ਅੱਜ ਤਲਵੰਡੀ ਸਾਬੋ ਦੇ ਤੰਗ ਤੋੜੇ ਡੇਰੇ ਨਾਲ ਲੱਗਦੀ ਪਾਰਕ ਵਿੱਚ ਤਲਵੰਡੀ ਸਾਬੋ ਦੇ 14 ਪਿੰਡਾਂ ਨੂੰ ਦੋ ਹਿੱਸਿਆਂ ਵਿੱਚ ਵੰਡਦੀ ਆ ਰਹੀ ਨਵੀਂ ਰੇਲਵੇ ਲਾਈਨ ਨੂੰ ਪਿੰਡ ਬੰਗੀ ਜਾਂ ਰਾਮਾ ਮੰਡੀ ਦੇ ਕਿਸੇ ਹਿੱਸੇ ਵਿੱਚ ਹੀ ਗੁਰਦੁਆਰਾ ਸਾਹਿਬ ਦੀ ਦਿੱਖ ਦੇਣ ਵਾਲਾ ਰੇਲਵੇ ਸਟੇਸ਼ਨ ਬਣਾ ਕੇ ਦੇਣ ਦੀ ਅਪੀਲ ਕਰਦਿਆਂ ਤਲਵੰਡੀ ਸਾਬੋ ਦੇ ਸਮਾਜ ਸੇਵੀ ਰਜਿੰਦਰਪਾਲ ਸ਼ਰਮਾ ਨੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਕੇਂਦਰੀ ਰੇਲਵੇ ਮੰਤਰੀ ਸ਼੍ਰੀ ਅਸ਼ਵਨੀ ਵੈਸ਼ਨਵ, ਰੇਲਵੇ ਮੰਤਰੀ ਰਵਨੀਤ ਸਿੰਘ ਬਿੱਟੂ ਅਤੇ ਲੋਕ ਸਭਾ ਬਠਿੰਡਾ ਤੋਂ ਐਮਪੀ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਪੁਰਜੋਰ ਸ਼ਬਦਾਂ ਵਿੱਚ ਬੇਨਤੀ ਕੀਤੀ ਕਿ ਤਲਵੰਡੀ ਸਾਬੋ ਵਿਖੇ ਨਵਾਂ ਸਟੇਸ਼ਨ ਬਣਾ ਕੇ ਰਾਮਾ ਮੰਡੀ ਵਿਖੇ ਹੀ ਬਣਾਉਣ ਨੂੰ ਤਰਜੀਹ ਦੇਣ। ਉਹਨਾਂ ਕਿਹਾ ਕਿ ਅਗਰ ਕੇਂਦਰ ਸਰਕਾਰ ਇਸ ਮਾਮਲੇ ਨੂੰ ਧਿਆਨ ਨਾਲ ਸੁਲਝਾਉਣ ਲਈ ਵਚਨਬੱਧ ਹੋ ਜਾਵੇ ਤਾਂ ਤਲਵੰਡੀ ਸਾਬੋ ਦੇ 14 ਪਿੰਡਾਂ ਦੀ ਜ਼ਮੀਨ ਨੂੰ ਦੋ ਹਿੱਸਿਆਂ ਵਿੱਚ ਵੰਡਣ ਤੋਂ ਰੋਕਿਆ ਜਾ ਸਕਦਾ ਹੈ। ਅੱਜ ਦੀ ਮੀਟਿੰਗ ਨੂੰ ਸੰਬੋਧਨ ਕਰਦਿਆਂ ਰਜਿੰਦਰਪਾਲ ਸ਼ਰਮਾ ਨੇ ਕੇਂਦਰ ਸਰਕਾਰ ਦੇ ਪ੍ਰਸ਼ਾਸਨਿਕ ਅਮਲੇ ਨੂੰ ਅਪੀਲ ਕਰਦਿਆਂ ਦੱਸਿਆ ਕਿ ਤਲਵੰਡੀ ਸਾਬੋ ਵਿਖੇ ਜਿਸ ਜਗ੍ਹਾ ਰੇਲਵੇ ਮਹਿਕਮਾ ਨਵਾਂ ਰੇਲਵੇ ਸਟੇਸ਼ਨ ਬਣਾਉਣ ਦੀ ਤਜਵੀਜ਼ ਤਿਆਰ ਕਰ ਰਿਹਾ ਹੈ, ਉਹ ਵੀ ਤਲਵੰਡੀ ਸਾਬੋ ਤੋਂ 8-10 ਕਿਲੋਮੀਟਰ ਦੀ ਦੂਰੀ ਤੇ ਉੱਤੇ ਬਣਾਇਆ ਜਾਣਾ ਹੈ, ਪਰ ਇਸ ਤੋਂ ਬਿਹਤਰ ਹੋਵੇਗਾ ਕਿ ਰਾਮਾ ਮੰਡੀ ਵਿਖੇ ਹੀ ਸੋਹਣੀ ਦਿੱਖ ਦੇਣ ਵਾਲਾ ਨਵਾਂ ਰੇਲਵੇ ਸਟੇਸ਼ਨ ਬਣਾ ਦਿੱਤਾ ਜਾਵੇ ਤਾਂ ਬਹੁਤ ਹੀ ਚੰਗਾ ਹੋਵੇਗਾ। ਉਹਨਾਂ ਕਿਹਾ ਕਿ ਰਾਮਾ ਮੰਡੀ ਤੋਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਆਪਸੀ ਦੂਰੀ ਵੀ ਮਹਿਜ 12 ਕਿਲੋਮੀਟਰ ਦੀ ਹੈ। ਇਸ ਲਈ ਸਿਰਫ 2-3 ਕਿਲੋਮੀਟਰ ਦੀ ਦੂਰੀ ਦੇ ਫਾਸਲੇ ਲਈ 14 ਪਿੰਡਾਂ ਦੇ ਕਿਸਾਨਾਂ ਦੀ ਜ਼ਮੀਨ ਨੂੰ ਦੋ ਭਾਗਾਂ ਵਿੱਚ ਨਾ ਵੰਡਿਆ ਜਾਵੇ। ਉਧਰ ਇਸ ਮੌਕੇ ਰਜਿੰਦਰਪਾਲ ਸ਼ਰਮਾ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਜੋ ਇਹ ਇਕੱਠ ਹੋਇਆ ਹੈਗਾ, ਇੱਥੇ ਮੁੱਦਾ ਵਿਚਾਰਿਆ ਗਿਆ ਰੇਲਵੇ ਸਟੇਸ਼ਨ ਬਾਰੇ। ਇਹਦੇ ਵਿੱਚ ਜਿੰਨੇ ਵੀ ਕਿਸਾਨ ਭਰਾ ਬੈਠੇ ਨੇ, ਉਹ ਪ੍ਰਭਾਵਿਤ ਇਸ ਰੇਲਵੇ ਲਾਈਨ ਦੇ ਨਿਕਲਣ ਨਾਲ। ਤੇ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਸ ਤਰ੍ਹਾਂ ਇਹ ਵੀ ਜੋ ਰੇਲਵੇ ਲਾਈਨ ਨਿਕਲਦੀ ਹੈ, ਉਹ ਸਾਰਿਆਂ ਨੂੰ ਹੀ ਪਤਾ ਵੀ ਕਿਸ ਤਰ੍ਹਾਂ ਜ਼ਮੀਨ ਦੀ ਵੰਡ ਹੋ ਜਾਂਦੀ ਹੈ। ਹੈਂ, ਅਸੀਂ ਮਤਲਬ ਬੇਨਤੀ ਕਰਦੇ ਹਾਂ ਸਭ ਤੋਂ ਪਹਿਲਾਂ ਸਾਡੇ ਐਮਪੀ ਬੀਬਾ ਹਰਸਿਮਰਤ ਜੀ ਬਾਦਲ ਨੂੰ, ਕਿਉਂਕਿ ਉਹ ਲਗਾਤਾਰ ਸਾਡੇ ਐਮਪੀ ਨੇ ਤੇ ਉਹਨਾਂ ਨੇ ਕਈ ਵਾਰ ਇਹ ਮੁੱਦਾ ਪਾਰਲੀਮੈਂਟ ਵਿੱਚ ਵੀ ਚੁੱਕਿਆ। ਹਾਂ, ਪਰੰਤੂ ਜਦੋਂ ਇਹਦੇ ਸਰਵੇ ਦੇਖੇ ਤਾਂ ਫਿਰ ਅਸੀਂ ਬਹੁਤ ਚਿੰਤਤ ਹੋਏ। ਉਸ ਤੋਂ ਬਾਅਦ ਅਸੀਂ ਮਾਣਯੋਗ ਰੇਲ ਮੰਤਰੀ ਜੀ ਦਾ ਬਿਆਨ ਸੁਣਿਆ। ਉਹਨਾਂ ਨੇ ਬੜੇ, ਬਿੱਟੂ ਸਾਹਿਬ ਨੇ ਡਿਟੇਲ ਵਿੱਚ ਦੱਸਿਆ ਇਹ ਵੀ ਤਖਤਾਂ ਨੂੰ ਜੋੜਨਾ ਹੈ। ਚਲੋ, ਇਸ ਤੋਂ ਬਾਅਦ ਅੱਜ ਜੋ ਵਿਚਾਰ ਹੋਈ, ਉਹਦੇ ਵਿੱਚ ਇਹੀ ਸਰਬਸੰਮਤੀ ਨਾਲ, ਹਾਂ, ਤੁਹਾਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜਾ ਰਾਮਾ ਹੈ, ਉੱਥੇ ਇੱਕ ਵਧੀਆ ਮਾਡਰਨ ਤੇ ਧਾਰਮਿਕ ਦਿੱਖ ਵਾਲਾ ਰੇਲਵੇ ਸਟੇਸ਼ਨ ਬਣਾਇਆ ਜਾਵੇ, ਹਾਂ, ਤਾਂ ਕਿ ਸ਼ਰਧਾਲੂ ਉੱਥੇ ਰੁਕ ਸਕਣ। ਉਹ ਸਿਰਫ ਤੇ ਸਿਰਫ 10 ਕਿਲੋਮੀਟਰ ਦੀ ਦੂਰੀ ਤੋਂ ਹੀ ਹੈ ਤਖਤ ਸਾਹਿਬ ਤੋਂ। ਹਾਂ, ਇਸ ਤੋਂ ਉਪਰੰਤ ਇਹ ਵੀ ਦੱਸਣਾ ਜ਼ਰੂਰੀ ਹੋਵੇਗਾ ਕਿ ਜੋ ਤਲਵੰਡੀ ਸਾਬੋ ਰੇਲਵੇ ਸਟੇਸ਼ਨ ਬਣਾਉਣ ਦੀ ਪ੍ਰਪੋਜ਼ਲ ਹੈ, ਜਿਸ ਸੰਬੰਧੀ ਸਾਨੂੰ ਜਾਣਕਾਰੀ ਹੈ, ਉਹ ਵੀ ਤਖਤ ਸਾਹਿਬ ਤੋਂ 7 ਤੋਂ 8 ਕਿਲੋਮੀਟਰ ਦੇ ਲਗਭਗ ਹੈ। ਹਾਂ, ਬੇਨਤੀ ਹੈ ਵੀ 2 ਕਿਲੋਮੀਟਰ ਨੇੜੇ ਕਰਨ 'ਚ ਬਹੁਤ ਜ਼ਿਆਦਾ ਕਿਸਾਨ ਪ੍ਰਭਾਵਿਤ ਹੋਣਗੇ। ਸਾਡੀ ਬੇਨਤੀ ਪ੍ਰਵਾਨ ਕੀਤੀ ਜਾਵੇ, ਇਹਦੇ ਤੇ ਵਿਚਾਰ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੇ ਪਿੰਡ ਜਿੰਨੇ ਵੀ ਆਪਣਾ ਤਖਤ ਸਾਹਿਬ ਨੂੰ ਜਿਹੜੀ ਰੇਲਵੇ ਲਾਈਨ ਦਾ ਸਰਵਾ ਹੋਇਆ ਹੈ, ਉਹਦੇ ਸੰਬੰਧ 'ਚ ਅਸੀਂ ਇੱਥੇ ਦਮਦਮਾ ਸਾਹਿਬ ਇੱਕ ਪਾਰਕ ਦੇ ਵਿੱਚ ਇਕੱਠੇ ਹੋਏ ਹਾਂ। ਜਿੰਨੇ ਵੀ ਕਿਸਾਨਾਂ ਦੀ ਉਹ ਤੋਂ ਪ੍ਰਭਾਵਿਤ ਨੇ ਜਿਹੜੀ ਲਾਈਨ ਨਿਕਲਦੀ ਹੈ। ਸਾਡੀ ਬੇਨਤੀ ਇਹ ਹੈ ਸਰਕਾਰ ਨੂੰ ਕਿ ਰਾਮਾ ਜਿਹੜਾ ਮੰਡੀ ਹੈ, ਇਹ ਤਖਤ ਸਾਹਿਬ ਤੋਂ ਕੁੱਲ 10 ਕਿਲੋਮੀਟਰ ਦੂਰ ਹੀ ਹੈ, ਕੋਈ ਜ਼ਿਆਦਾ ਦੂਰ ਨਹੀਂ। ਇਹਦਾ ਉੱਥੇ ਚੰਗੀ ਵਧੀਆ ਮੰਨ ਲਾ ਮਾਡਰਨ ਕੋਈ ਉੱਥੇ ਰੇਲਵੇ ਸਟੇਸ਼ਨ, ਸੰਗਤ ਦੇ ਬਾਹਰੋਂ ਆ ਕੇ ਜਿੰਨੀ ਵੀ ਸੰਗਤ ਤਖਤ ਸਾਹਿਬ ਨੂੰ ਪਹੁੰਚਦੀ ਹੈ ਆਉਣ ਜੇ, ਉੱਥੇ ਕੋਈ ਮਾਡਰਨ ਬਣਾ ਕੇ ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਕਰਕੇ ਰਾਤ ਨੂੰ ਰਹਿਣ ਨੂੰ ਉੱਥੋਂ ਤਖਤ ਸਾਹਿਬ ਨੂੰ ਕੋਈ ਬਾਈ ਬੱਸ ਪ੍ਰਬੰਧ ਕੀਤਾ ਜਾਵੇ, ਕਿਉਂਕਿ ਜਿਹੜਾ ਰੇਲਵੇ ਹੈ, ਇਹ ਰੇਲਵੇ ਆਉਣ ਨਾਲ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ, ਇਹਦੇ ਦੋ ਪੋਰਸ਼ਨ ਹੋ ਜਾਂਦੇ ਹੈ। ਨਾ ਤਾਂ ਜੇ ਇੱਧਰ ਰਹਿ ਗਿਆ ਅੱਧਾ ਵਾਹਣ, ਅੱਧਾ ਉੱਧਰ ਰਹਿ ਗਿਆ। ਜਿਵੇਂ ਅਸੀਂ ਲਾਲਿਆਣੇ ਤੋਂ ਬਿਲੋਂਗ ਕਰਦੇ ਹਾਂ ਤੇ ਉੱਥੇ ਹੁਣ ਸਾਡੀ ਜ਼ਮੀਨ ਦੇ ਦੋ ਟੋਟੇ ਹੁੰਦੇ ਹੈ, ਤੇ ਜਦੋਂ ਦੂਜੇ ਪਾਸੇ ਰਹਿ ਗਈ, ਨਾ ਤਾਂ ਕੋਈ ਪਾਣੀ ਦਾ ਪ੍ਰਬੰਧ, ਨਾ ਕੋਈ ਜਾਣ ਆਉਣ ਦਾ, ਜ਼ਮੀਨ ਦੇ ਟੁਕੜੇ ਜਦੋਂ ਹੋ ਜਾਂਦੇ ਹੈ ਤੇ ਵਾਹੁਣੀ ਕਰਨੀ ਜ਼ਮੀਨ ਬਹੁਤ ਔਖੀ ਹੈ। ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਕਿ ਪਹਿਲਾਂ ਵੀ ਅਸੀਂ ਪਿੱਛੇ ਰਿਫਾਈਨਰੀ ਲੱਗੀ, ਉੱਥੋਂ ਪ੍ਰਭਾਵਿਤ ਹੋ ਕੇ ਅਸੀਂ ਲਾਲਿਆਣੇ ਪਿੰਡ ਦੇ ਵਿੱਚ ਜ਼ਮੀਨ ਖਰੀਦੀ ਤੇ ਉਹਦਾ ਜਿਹੜਾ ਮੁਆਵਜ਼ਾ ਸੀਗਾ, ਉਦੋਂ 2,92,400 ਰੁਪਈਆ ਸਾਨੂੰ ਸਰਕਾਰ ਨੇ ਦਿੱਤਾ ਤੇ ਉਹਦੇ ਨਾਲ ਉਨੀ ਕੁ ਜ਼ਮੀਨ ਅਸੀਂ ਬਣਾਈ। ਪਰ ਜਿਹੜਾ ਜ਼ਮੀਨ ਸਾਡੇ ਪੈਸੇ ਵਧੇ ਹੈ ਕੇਸ ਕਰਕੇ, ਪਹਿਲਾਂ ਕੇਸ ਕਰਿਆ ਬਠਿੰਡੇ ਕਰਿਆ, ਫਿਰ ਉਸ ਤੋਂ ਬਾਅਦ ਅਸੀਂ ਚੰਡੀਗੜ੍ਹ ਕਰਿਆ, ਫਿਰ ਉਸ ਤੋਂ ਬਾਅਦ ਅਸੀਂ ਦਿੱਲੀ ਕਰਿਆ। ਉਹ ਤਿੰਨੇ ਕੇਸ ਅਸੀਂ ਜਿੱਤ ਚੁੱਕੇ ਹਾਂ। ਕੇਸ ਸਾਡੇ ਹੱਕ 'ਚ, ਕਿਉਂਕਿ ਉਹ ਪੈਸੇ ਸਾਡੇ ਬਰਾਨੀ ਦੇ ਮਿਲੇ ਸੀ, ਜ਼ਮੀਨ ਦਾ ਸਾਡੀ ਦਾ ਪਾਣੀ ਵੱਜਿਆ ਹੋਇਆ ਸੀ। ਉਹ ਪੈਸਾ ਸਾਨੂੰ ਅੱਜ ਤੱਕ ਸੁਪਰੀਮ ਕੋਰਟ ਦਾ ਆਰਡਰ ਵੀ ਹੋ ਗਿਆ, ਫਿਰ ਵੀ ਪੈਸੇ ਨਹੀਂ ਮਿਲੇ। ਇੱਕ ਤਾਂ ਇਸ ਤਰ੍ਹਾਂ ਜਿਹੜਾ ਹੁੰਦਾ ਜ਼ਿਮੀਂਦਾਰ ਨਾਲ, ਇਹ ਬਹੁਤ ਔਖਾ ਹੈ। ਤੇ ਬਾਕੀ ਇਹੀ ਬੇਨਤੀ ਕਰਦੇ ਹਾਂ ਵੀ ਇਹਨੂੰ ਰੋਕ ਕੇ ਤੇ ਉੱਥੇ ਹੀ ਪ੍ਰਬੰਧ ਸਾਈਡ ਤੇ ਕਰ ਦਿੱਤਾ ਜਾਵੇ ਰਾਮਾ ਮੰਡੀ। ਉੱਥੋਂ ਸੰਗਤ ਆਪਦਾ ਉੱਥੇ ਵੱਡਾ ਕੋਈ ਵਿਸ਼ਾਲ ਜਿਵੇਂ ਕੋਈ ਆਪਾਂ ਸਰਕਾਰ ਕਰ ਸਕਦੀ ਹੈ ਉੱਥੇ ਰਹਿਣ ਦਾ, ਯਾਤਰੂਆਂ ਦੇ ਜਿੰਨੇ ਵੀ ਤਖਤ ਸਾਹਿਬ ਨੂੰ ਆਉਣ ਦੀ ਸੰਗਤ ਬਹੁਤ ਜ਼ਿਆਦਾ ਆਉਂਦੀ ਹੈ, ਉਹਨਾਂ ਦਾ ਕੋਈ ਵੱਡੇ ਲੈਵਲ ਤੇ ਪ੍ਰਬੰਧ ਕਰਕੇ ਰਹਿਣ ਦਾ, ਖਾਣ ਦਾ ਪ੍ਰਬੰਧ ਕਰਕੇ ਤੇ ਉੱਥੇ ਹੀ ਉਹ ਕਰੇ। ਕੋਈ ਦੂਰ ਨਹੀਂ, 10 ਕਿਲੋਮੀਟਰ ਹੀ ਹੈ ਤੇ ਬਾਈ ਬੱਸ ਇੱਥੇ ਪਹੁੰਚਣ ਦੀ। ਤੇ ਇੰਨੀਆਂ ਬੇਨਤੀਆਂ ਕਰਦਾ।